ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਮਾਨਯੋਗ ਚੋਣ ਕਮਿਸ਼ਨ ਨੇ ਜਿਹੜੀ ਜੂਨ ਦੇ ਵਿੱਚ ਚਿੱਠੀ ਕੱਢੀ ਸੀ, ਜਿਹਦੇ ਨਾਲ ਬਿਹਾਰ ਦੀ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ, ਜਿਹੜੀ ਖਾਸ ਵੋਟਰ ਸੂਚੀਆਂ ਦੀ ਸੁਧਾਈ ਹੋ ਰਹੀ ਹੈ, ਉਹਦੇ ਬਾਰੇ 'ਚ ਆਰ ਟੀ ਆਈ ਅੱਡ ਅੱਡ ਜਣਿਆਂ ਨੇ ਲਾਈ। ਇੱਕ ਆਰ ਟੀ ਆਈ ਦੋ ਕੁੜੀਆਂ ਨੇ, ਆਯੂਸ਼ੀ ਗਰਗ ਤੇ ਹਰਸ਼ਿਤਾ ਮਨਵਾਨੀ ਨੇ ਲਾਈ, ਤੇ ਦੂਸਰੀ ਜਿਹੜੀ ਹੈ ਆਰ ਟੀ ਆਈ ਦੀ ਉੱਘੀ ਕਾਰਕੁਨ ਹੈ ਅੰਜਲੀ ਭਾਰਦਵਾਜ, ਉਸ ਨੇ ਪੁੱਛਿਆ। ਅੰਜਲੀ ਭਾਰਦਵਾਜ ਨੇ ਪੁੱਛਿਆ ਵੀ ਇਸ ਐਕਸਰਸਾਈਜ਼ ਨੂੰ ਕਰਨ ਦੇ ਲਈ ਜਿਹੜੀ ਤੁਹਾਡੇ ਕਿਸੇ ਟਾਈਮ 'ਤੇ ਪ੍ਰਪੋਜ਼ਲ ਬਣੀ, ਉਸ ਦੇ ਅੱਗੋਂ ਅੱਗੋਂ ਨੋਟਸ ਬਣੇ, ਅੱਗੋਂ ਫਾਈਲ ਚੱਲੀ, ਫੇਰ ਫਾਈਨਲ ਫੈਸਲਾ ਹੋਇਆ, ਉਹਦੀ ਸਾਰੀਆਂ ਜਿਹੜੀਆਂ ਫਾਈਲ ਤੇ ਫਾਈਲ ਨੋਟਿੰਗਸ ਹੈ ਉਸ ਇਸ ਸੂਚਨਾ ਦੇ ਅਧਿਕਾਰ ਤਹਿਤ ਦਿੱਤੀਆਂ ਜਾਣ, ਤੇ ਇਹ ਕਿੱਥੋਂ ਸ਼ੁਰੂ ਹੋਈ, ਇਹਦੀ ਕਿਉਂ ਲੋੜ ਸਮਝੀ ਗਈ, ਇਹ ਸਾਰਾ ਕੁਛ ਇਹਦੇ 'ਚ ਦੱਸਿਆ ਜਾਵੇ। ਉਹਨਾਂ ਨੇ ਉਹਦੇ ਜਵਾਬ 'ਚ ਲਿਖਤਾ ਵੀ ਅਜਿਹਾ ਸਾਡੇ ਕੋਲ ਕੁਝ ਵੀ ਨਹੀਂ ਗਾ, ਜੇ ਤੁਸੀਂ ਦੇਖਣਾ ਤਾਂ ਆਹ ਵੈਬਸਾਈਟ 'ਤੇ ਦੇਖ ਲਓ, ਉਹ ਜਿਹੜਾ ਲਿੰਕ ਦਿੱਤਾ ਉਹ ਖੁੱਲ੍ਹਦਾ ਨਹੀਂ ਗਾ। ਜਿਹੜਾ ਆਯੂਸ਼ੀ ਗਰਗ ਤੇ ਦੂਸਰਿਆਂ ਨੇ ਵੀ ਪੁੱਛਿਆ ਵੀ ਇਸ ਦੇ ਵਿੱਚ ਜਿਹੜਾ ਹੈਗਾ ਤੁਸੀਂ ਜਿਹੜੇ ਰਿਕਾਰਡ ਤੇ ਫਾਈਲ ਨੋਟਿੰਗ ਹੈ ਸਾਨੂੰ ਦਿਓ, ਉਹਨਾਂ ਨੂੰ ਦੇ ਦਿੱਤਾ ਵੀ ਸਾਡੇ ਕੋਲ ਕੋਈ ਜਵਾਬ ਨਹੀਂ ਗਾ, ਅਸੀਂ ਨਹੀਂ ਦੇ ਸਕਦੇ। ਸੋ ਹੁਣ ਇਹਦੇ ਨਾਲ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਉੱਤੇ ਸ਼ੰਕੇ ਵੱਡੇ ਖੜ੍ਹੇ ਕੀਤੇ ਹੈ, ਇਲੈਕ ਰਾਹੁਲ ਗਾਂਧੀ ਦੀ ਜਿਹੜੀ ਸੱਤ ਅਗਸਤ ਦੀ ਪ੍ਰੈਸ ਕਾਨਫਰੰਸ ਹੈ ਤੇ ਹੁਣ ਜਿਹੜੀ ਵੋਟਰ ਅਧਿਕਾਰ ਯਾਤਰਾ ਚੱਲ ਰਹੀ ਹੈ, ਉਹਦੇ ਨਾਲ ਚੋਣ ਕਮਿਸ਼ਨ ਦੇ ਉੱਤੇ ਸ਼ੰਕੇ ਹੋਰ ਜ਼ਿਆਦਾ ਖੜ੍ਹੇ ਹੋ ਗਏ। ਤੇ ਨਾਲ ਦੀ ਨਾਲ ਇਹ ਭਾਰਤ ਸਰਕਾਰ ਦੀ ਮਿਲੀ ਭੁਗਤ ਇਸ ਗੱਲ ਤੋਂ ਜਾਰੀ ਹੁੰਦੀ ਹੈ ਕਿਉਂਕਿ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਕਾਨੂੰਨ ਬਣਾਇਆ, ਜਿਹਦੇ ਵਿੱਚ ਬਣਾਇਆ ਗਿਆ ਵੀ ਚੀਫ ਜਸਟਿਸ ਆਫ ਇੰਡੀਆ ਦੀ ਬਜਾਏ ਭਾਰਤ ਸਰਕਾਰ ਦਾ ਕੋਈ ਮੰਤਰੀ ਤੀਜਾ ਬੰਦਾ ਹੋ ਸਕਦਾ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਦੇ ਵਿੱਚ, ਉਦੋਂ ਹੀ ਨਾਲ ਦੀ ਨਾਲ ਕਰ ਦਿੱਤਾ ਵੀ ਇਹ ਜੋ ਮਰਜ਼ੀ ਕਰਨ, ਇਹਨਾਂ ਦੇ ਉੱਤੇ ਕੋਈ ਐਫ ਆਈ ਆਰ, ਕੋਈ ਕੇਸ ਦਰਜ ਨਹੀਂ ਹੋ ਸਕਦਾ। ਸੋ ਇਹ ਝੂਠ ਬੋਲਣ, ਹੇਰਾਫੇਰੀ ਕਰਨ, ਇਹਨਾਂ 'ਤੇ ਕੋਈ ਨਹੀਂ ਹੋ ਸਕਦਾ ਕੁਛ ਵੀ। ਤੇ ਇਸ ਤਰ੍ਹਾਂ ਨਾਲ ਇਹ ਜਿਹੜਾ ਹੈ ਲੱਗਦਾ ਇਹ ਹੈ ਵੀ ਇਹ ਰਲ ਮਿਲ ਕੇ ਸਾਰਾ ਕੁਛ ਮੋਦੀ ਸਰਕਾਰ ਨੇ ਇਸ ਤਰ੍ਹਾਂ ਨਾਲ ਕੀਤਾ ਵੀ ਸਾਰਾ ਕੁਛ ਆਪਣੀ ਮਰ ਮਰਜ਼ੀ ਦੇ ਨਾਲ ਕਰੋ ਤੇ ਲੋਕਾਂ ਨੂੰ ਟਿੱਚ ਕਰਕੇ ਜਾਣੋ। ਸੋ ਇਹ ਸਾਰਾ ਇੱਧਰ ਨੂੰ ਲੱਗ ਰਿਹਾ ਹੈਗਾ। ਦੂਜੇ ਪਾਸੇ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਆਰ ਜੇ ਡੀ ਹੈ, ਲਾਲੂ ਪ੍ਰਸਾਦ ਯਾਦਵ ਵਾਲੀ ਪਾਰਟੀ, ਤੇ C P I M L liberation, ਇਹਨਾਂ ਨੇ ਇੱਕ ਅਰਜੀ ਪਾਈ ਸੀ ਚੱਲਦੇ ਕੇਸ ਦੇ ਵਿੱਚ ਹੀ ਵੀ ਸਾਨੂੰ ਇਸ ਜਿਹੜੀ ਬਿਹਾਰ ਦੇ ਵਿੱਚ ਚੱਲ ਰਹੀ ਐਕਸਰਸਾਈਜ਼ ਹੈ ਇਹਦੇ ਵਿੱਚ ਦਿਨ ਥੋੜ੍ਹੇ ਹੈ, ਜੇ ਬਹੁਤ ਲੋਕ ਰਹਿੰਦੇ ਹੈ ਜਿਨ੍ਹਾਂ ਨੇ ਆਪਣੇ ਕਾਗਜ਼ ਪੱਤਰ ਦੇਣੇ ਹੈ, ਉਹਦੇ ਲਈ ਘੱਟੋ ਘੱਟ ਪੰਦਰਾਂ ਸਤੰਬਰ ਤੱਕ ਇਸ ਡੇਟ ਨੂੰ ਵਧਾ ਦਿੱਤਾ ਜਾਵੇ, ਤਰੀਕ ਨੂੰ ਵਧਾ ਦਿੱਤਾ ਜਾਵੇ। ਉਹਦੇ ਲਈ ਇੱਕ ਸਤੰਬਰ ਨੂੰ ਇਹ ਕੇਸ ਸੁਣਿਆ ਜਾਣਾ ਹੈ। ਸੋ ਇਹ ਜਿਹੜਾ ਹੈਗਾ ਇਹਦੇ ਲਈ ਹੁਣ ਲੱਗ ਇਹ ਰਿਹਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਉਹਨਾਂ ਨੇ, ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀਗਾ ਵੀ ਅਸੀਂ ਇਸ ਬਿਹਾਰ ਦੀ ਐਕਸਰਸਾਈਜ਼ ਕਰਨ ਤੋਂ ਪਹਿਲਾਂ ਕੋਈ ਆਜ਼ਾਦ ਅਧਿਐਨ ਕਰਵਾਇਆ ਸੀਗਾ, ਉਹ ਅਧਿਐਨ ਦੀ ਕਾਪੀ ਵੀ ਮੰਗੀ ਗਈ ਸੀਗੀ। ਇਹਦਾ ਮਤਲਬ ਹੈ ਅਧਿਐਨ ਕਰਵਾਇਆ ਜਾਂ ਨਹੀਂ ਕਰਵਾਇਆ, ਉਹਦੀ ਕਾਪੀ ਨਹੀਂ ਦਿੱਤੀ। ਇਹਦਾ ਮਤਲਬ ਹੈ ਵੀ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੀ ਹੈ ਉਹ ਜਿਹੜਾ ਚੋਣ ਕਮਿਸ਼ਨ ਹੈ ਉਹ ਝੂਠ ਬੋਲ ਗਿਆ। ਹੁਣ ਝੂਠ ਬੋਲਣ ਦੀ ਇੱਕ ਸਜ਼ਾ ਹੈ, ਉਹ ਸਜ਼ਾ ਉਹਨੂੰ ਦਿੱਤੀ ਨਹੀਂ ਜਾ ਸਕਦੀ। ਇਹਦਾ ਮਤਲਬ ਹੈ ਇਹ ਬਹੁਤ ਵੱਡਾ ਰਲ ਮਿਲ ਕੇ ਘਾਲਾ ਮਾਲਾ ਦੇਸ਼ ਵਾਸੀਆਂ ਦੇ ਨਾਲ ਹੋ ਰਿਹਾ ਹੈਗਾ। ਦੂਸਰਾ, ਭਾਰਤ ਸਰਕਾਰ ਦਾ ਜਿਹੜਾ ਡੰਕਾ ਹੈਗਾ ਮੋਦੀ ਜੀ ਦਾ, ਉਹ ਇੰਨਾ ਵੱਜਣ ਲੱਗ ਗਿਆ ਕਿ ਕੱਲ੍ਹ ਡਾਲਰ ਜਿਹੜਾ ਹੈ ਉਹ ਅਮਰੀਕੀ ਡਾਲਰ ਅਠਾਸੀ ਰੁਪਈਏ ਨੌ ਪੈਸਿਆਂ 'ਤੇ ਪਹੁੰਚ ਗਿਆ ਅਤੇ ਜਿਹੜੇ ਜਾਣਕਾਰ ਨੇ ਉਹ ਦੱਸਦੇ ਆ ਵੀ ਆਉਣ ਵਾਲੇ ਕੁਝ ਹਫ਼ਤਿਆਂ ਦੇ ਵਿੱਚ ਇਹ ਸਾਢੇ ਉਣਾਨਵੇਂ ਤੋਂ ਲੈ ਕੇ ਨੱਬੇ 'ਤੇ ਜਾ ਖੜੂਗਾ। ਸੋ ਭਾਰਤੀ ਆਰਥਿਕਤਾ ਜਿਹੜੀ ਹੈ ਉਹ ਐਡੀ ਵੱਡੀ ਹੈ ਅਤੇ ਬਾਹਰ ਜਾ ਕੇ ਕੱਲ੍ਹ ਵੀ ਉਹ ਜਾਪਾਨ ਦੇ ਵਿੱਚ ਬੋਲ ਰਹੇ ਸੀ ਮੋਦੀ ਜੀ ਵੀ ਅਸੀਂ ਤਾਂ ਤੀਜੀ ਵੱਡੀ ਆਰਥਿਕਤਾ ਬਣ ਰਹੇ ਹਾਂ, ਸਾਡੀ ਆਰਥਿਕਤਾ ਬਹੁਤ ਪੱਕੇ ਪੈਰੀਂ ਹੈ। ਇਸ ਤਰ੍ਹਾਂ ਬਹੁਤ ਆਪਣੀਆਂ ਆਪੇ ਪਿੱਠਾਂ ਠੋਕਦੇ ਆ ਅਤੇ ਪਰ ਸੱਚ ਇਹ ਹੈ ਕਿ ਵੀ ਉਹ ਜਿਹੜਾ ਰੁਪਈਆ ਸਾਡਾ ਉਹ ਧੜੰਮ ਧੜੰਮ ਕਰਕੇ ਥੱਲੇ ਡਿੱਗ ਰਿਹਾ ਹੈਗਾ। ਇੱਕ ਗੱਲ ਇਹ ਹੈ ਵੀ ਦਿੱਲੀ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਵਿਦਿਆਰਥੀ ਚੋਣਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਅੱਠ ਅਗਸਤ ਨੂੰ ਇੱਕ ਨੋਟਿਸ ਕੱਢ ਦਿੱਤਾ ਸੀ ਵੀ ਜਿਹੜੇ ਕੈਂਡੀਡੇਟ ਖੜ੍ਹਨਗੇ ਇਲੈਕਸ਼ਨਾਂ ਦੇ ਵਿੱਚ ਉਹ ਇੱਕ ਲੱਖ ਰੁਪਈਏ ਦਾ ਸ਼ੋਰਟੀ ਬੌਂਡ ਭਰਨਗੇ ਕਿ ਵੀ ਉਹ ਕੰਧਾਂ ਨੂੰ ਖਰਾਬ ਨਹੀਂ ਕਰਨਗੇ, ਹੋਰ ਨਹੀਂ ਕਰਨਗੇ, ਜੇ ਕਿਸੇ ਨੇ ਕੀਤਾ ਤਾਂ ਉਹ ਬੌਂਡ ਜ਼ਬਤ ਹੋ ਜਾਊਗਾ। ਅਤੇ ਉਹਦੇ 'ਚ ਰੌਲਾ ਪਿਆ ਸੀ ਵੀ ਜਿਹੜੇ ਆਮ ਸਧਾਰਨ ਘਰਾਂ ਦੇ ਬੱਚੇ ਉੱਥੇ ਫੀਸ ਮਸਾਂ ਭਰਦੇ ਹੈ, ਉਹ ਬੌਂਡ ਲੱਖ ਰੁਪਈਏ ਦਾ ਕਿਵੇਂ ਭਰਨਗੇ? ਇਹਦਾ ਮਤਲਬ ਹੈ ਵੀ ਆਮ ਘਰਾਂ ਦੇ ਲੋਕ ਜਿਹੜੇ ਆ ਉਹ ਜਿਹੜੀਆਂ ਦਿੱਲੀ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦੀਆਂ ਚੋਣਾਂ ਨੇ ਡਿਊਸੂ ਦੀਆਂ, ਉਹਨਾਂ 'ਚ ਭਾਗ ਹੀ ਨਹੀਂ ਲੈ ਸਕਣਗੇ। ਉਹਦੇ 'ਚ ਦੋ ਵਿਦਿਆਰਥੀਆਂ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀ, ਅੰਜਲੀ ਅਤੇ ਅਭਿਸ਼ੇਕ ਦੋ ਜਣੇ ਸੀਗੇ। ਕੱਲ੍ਹ ਦਿੱਲੀ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ ਅਤੇ ਜਿਹੜੀ ਦਿੱਲੀ ਯੂਨੀਵਰਸਿਟੀ ਹੈ ਉਹ ਉੱਥੇ ਕਹਿ ਗਈ ਵੀ ਨਹੀਂ, ਲੱਖ ਰੁਪਈਆ ਜਮ੍ਹਾਂ ਕਰਾਉਣ ਦੀ ਲੋੜ ਨਹੀਂ, ਅੰਡਰਟੇਕਿੰਗ ਦੇ ਦੇਣ, ਇੱਕ ਜਿਹੜੀ ਹੈ ਐਫੀਡੈਵਿਟ ਦੇ ਦੇਣ, ਇਸ ਨਾਲ ਸਰ ਜੂਗਾ। ਜਾਣੀ ਉਹ ਇੱਕ ਜਿਹੜਾ ਬਹੁਤ ਵੱਡਾ ਉਹਨਾਂ ਨੇ ਇੱਕ ਰੋਕ ਰੁਕਾਵਟ ਲਾਤੀ ਸੀ, ਉਹਨੂੰ ਕੱਲ੍ਹ ਹਾਲ ਦੀ ਘੜੀ ਠੱਲ ਪਈ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾਂਦੀ ਹੈ ਕਹਾਣੀ। ਇੱਕ ਭਾਰਤ ਸਰਕਾਰ ਦਾ ਭਾਰਤ ਸਰਕਾਰ ਦਾ ਜਿਹੜਾ ਜੀ ਜਿਹੜੀ ਸਾਇੰਸ ਅਤੇ ਟੈਕਨੋਲੋਜੀ ਮੰਤਰਾਲੇ ਹੈਗਾ, ਉਹਦੇ ਤਹਿਤ ਬਾਇਓਟੈਕਨੋਲੋਜੀ ਡਿਪਾਰਟਮੈਂਟ ਹੈਗਾ। ਬਾਇਓਟੈਕਨੋਲੋਜੀ ਡਿਪਾਰਟਮੈਂਟ ਦੋ ਹਜ਼ਾਰ ਗਿਆਰਾਂ ਤੋਂ ਜਿਹੜੀਆਂ ਔਰਤ ਸਾਇੰਸਦਾਨਾਂ ਨੇ ਉਹਨਾਂ ਨੂੰ ਉਤਸ਼ਾਹਤ ਕਰਨ ਲਈ ਕੁਛ ਗ੍ਰਾਂਟ ਅਤੇ ਤਨਖਾਹਾਂ ਦਿੰਦਾ ਹੈਗਾ। ਹੁਣ ਇਸ ਵਾਰੀ ਜਿਹੜੇ ਮਾਰਚ ਦੇ ਵਿੱਚ ਪਝੱਤਰ ਜਿਹੜੀਆਂ ਵਿਗਿਆਨੀ ਕੁੜੀਆਂ ਰੱਖੀਆਂ ਇਸ ਕੰਮ ਦੇ ਵਿੱਚ, ਉਹ ਅੱਜ ਤੱਕ ਉਹਨਾਂ ਨੂੰ ਧੇਲਾ ਵੀ ਨਾ ਤਾਂ ਤਨਖਾਹ ਮਿਲੀ ਹੈ ਤੇ ਨਾ ਗ੍ਰਾਂਟ ਮਿਲੀ ਹੈ। ਹਾਲਾਂਕਿ ਉਸ ਦੇ ਰੂਲਾਂ ਮੁਤਾਬਕ, ਜਿਹੜੇ ਉਹਦੇ ਰੂਲ ਨੇ ਉਹਨਾਂ ਮੁਤਾਬਕ ਉਹਨਾਂ ਨੂੰ ਪਝੱਤਰ ਹਜ਼ਾਰ ਰੁਪਈਆ ਤਨਖਾਹ ਮਿਲਣੀ ਹੁੰਦੀ ਹੈ ਤੇ ਤਿੰਨ ਸਾਲਾਂ ਵਾਸਤੇ ਜਿਹੜੀ ਹੈ ਉਹ ਸੱਠ ਲੱਖ ਗ੍ਰਾਂਟ ਵੀ ਦਿੱਤੀ ਜਾਂਦੀ ਹੈ। ਨਾ ਉਸ ਗ੍ਰਾਂਟ ਦਾ ਕੋਈ ਹਿੱਸਾ ਉਹਨਾਂ ਨੂੰ ਮਿਲਿਆ ਤੇ ਨਾ ਉਹਨਾਂ ਨੂੰ ਤਨਖਾਹ ਮਿਲੀ ਹੈ। ਉਹ ਵਿਹਲੀਆਂ ਬੈਠੀਆਂ ਨੇ ਮਾਰਚ ਤੋਂ ਲੈ ਕੇ ਹੁਣ ਤੱਕ, ਜਾਣੀ ਪੰਜ ਮਹੀਨਿਆਂ ਪੰਜ ਮਹੀਨੇ ਹੋ ਗਏ। ਇਹ ਮੋਦੀ ਸਰਕਾਰ ਦੀ ਐਫੀਸ਼ੀਐਂਸੀ ਹੈ। ਅਗਲੀ ਗੱਲ ਚੰਗੀ ਇਹ ਹੈ ਕਿ ਵੀ ਜਿਹੜਾ ਹਾਈ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਗਿਆ ਸੀ ਵੀ ਜਿਹੜੇ ਅਫਸਰ ਮਿਲਟਰੀ ਦੇ ਵਿੱਚ I M A ਜਾਂ ਐਨ ਡੀ ਏ ਦੇ ਵਿੱਚ, ਇੰਡੀਅਨ ਮਿਲਟਰੀ ਅਕੈਡਮੀ ਤੇ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚ ਟ੍ਰੇਨਿੰਗ ਲੈਂਦਿਆਂ ਹੋਇਆਂ ਨਕਾਰਾ ਹੋ ਜਾਂਦੇ ਆ, ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ ਤੇ ਉਹ ਵਿਚਾਰੇ ਉਹਨਾਂ ਦੇ ਖਰਚੇ ਨਹੀਂ ਚੱਲਦੇ ਤੇ ਕਈਆਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਈਆਂ ਦਾ ਕੁਛ ਹੋ ਗਿਆ, ਉਹ ਉਹ ਬੜਾ ਬੁਰਾ ਹਾਲ ਸੀਗਾ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਝਾੜ ਝੂੜ ਪਾਈ ਸੀ। ਕੱਲ੍ਹ ਉਹਨਾਂ ਨੂੰ ਅੱਧੀ ਰਾਹਤ ਇਸ ਗੱਲ ਦੇ ਉੱਤੇ ਮਿਲ ਗਈ ਵੀ ਜਿਹੜੀ ਜਿਹੜੇ ਸਾਬਕਾ ਫੌਜੀ ਨੇ, ਉਹ ਉਹਨਾਂ ਦੀ ਇੱਕ ਹੈਲਥ ਸਕੀਮ ਹੈ, ਉਹ ਉਹਦੇ ਵਿੱਚ ਕੁਛ ਪੈਸੇ ਜਮ੍ਹਾਂ ਕਰਾਉਂਦੇ ਆ। ਜਿਹੜੇ ਅਫਸਰ ਨੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਇੱਕ ਵਾਰੀ ਜਮ੍ਹਾਂ ਕਰਾਉਂਦੇ ਆ ਤੇ ਫਿਰ ਜਦੋਂ ਜੋ ਵੀ ਲੋੜ ਪੈਂਦੀ ਹੈ ਉਹਨਾਂ ਸਾਰੇ ਹਸਪਤਾਲਾਂ 'ਚ ਉਹਨਾਂ ਦਾ ਇਲਾਜ ਮੁਫਤ ਹੁੰਦਾ ਹੈਗਾ। ਸੋ ਉਹਨਾਂ ਨੂੰ ਉਸ ਸਕੀਮ ਦੇ ਵਿੱਚ ਲੈ ਆਂਦਾ ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਦੇਣ ਤੋਂ ਉਹਨਾਂ ਨੂੰ ਛੋਟ ਦੇ ਦਿੱਤੀ। ਤੇ ਅਜਿਹੇ ਅਫਸਰ ਹੁਣ ਤੱਕ ਸਾਰੇ ਪਿਛਲੇ ਜਿੰਨੇ ਵੀ ਹੈਗੇ ਆ ਸਮੇਂ ਸਿਰਫ ਪੰਜ ਸੌ ਜਣੇ ਹੈ। ਜਿਹੜੀ ਪੰਜ ਸੌ ਜਣਿਆਂ ਦੇ ਲਈ ਵੀ ਐਡੀ ਵੱਡੀ ਗੱਲ ਦੀ ਹੋਣੀ ਪਈ ਤੇ ਸਰਕਾਰ ਦੇ ਅੰਦਰ ਜੇ ਆਪਣੇ ਆਪ ਹੀ ਕੋਈ ਮਨੁੱਖਤਾ ਨਾਂ ਦੀ ਚੀਜ਼ ਹੁੰਦੀ ਤਾਂ ਇਹ ਤਾਂ ਵੈਸੇ ਹੀ ਇੱਕ ਰਿਪਰੈਜ਼ੈਂਟੇਸ਼ਨ ਦੇ ਉੱਤੇ ਹੀ ਕਰ ਦੇਣਾ ਚਾਹੀਦਾ ਸੀਗਾ ਕੰਮ, ਇਹਦੇ ਲਈ ਕੋਰਟ ਦੀ ਕਿਹੜੀ ਲੋੜ ਪੈਣੀ ਸੀਗੀ। ਅਗਲੀ ਗੱਲ ਦੋਸਤੋ ਇਹ ਹੈ, ਤੁਹਾਡੇ ਨਾਲ ਕਈ ਵਾਰ ਸਾਂਝੀ ਕੀਤੀ ਹੈ ਵੀ ਜਿਹੜੇ ਬੰਗਾਲ ਦੇ, ਪੱਛਮੀ ਬੰਗਾਲ ਦੇ ਜਿਹੜੇ ਵਰਕਰ ਨੇ, ਮਜ਼ਦੂਰ ਨੇ, ਅੱਡ ਅੱਡ ਸੂਬਿਆਂ 'ਚ ਕੰਮ ਕਰਦੇ ਆ, ਸਾਰ ਬਹੁਤ ਸਾਰੇ ਸੂਬਿਆਂ ਦੇ ਕਰਦੇ ਆ, ਬਿਹਾਰ ਦੇ ਕਰਦੇ ਆ, ਯੂਪੀ ਦੇ ਕਰਦੇ ਆ, ਹੋਰ ਵੀ, ਪਰ ਉਹ ਬੰਗਲੀ ਬੰਗਲਾ ਭਾਸ਼ਾ ਬੋਲਦੇ ਆ, ਉਸ ਕਰਕੇ ਉਹਨਾਂ ਨੂੰ ਬੰਗਲਾਦੇਸ਼ੀ ਕਹਿ ਕਹਿ ਕੇ ਫੜਿਆ ਜਾਂਦਾ ਹੈ, ਪਰੇਸ਼ਾਨ ਕੀਤਾ ਜਾਂਦਾ ਹੈ ਤੇ ਕਈਆਂ ਨੂੰ ਬੰਗਲਾਦੇਸ਼ ਧੱਕ ਦਿੰਦਾ ਹੈ। ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਅਜਿਹੀ ਇੱਕ ਆਇਆ, ਉਹਨਾਂ ਨੇ ਉੱਥੋਂ ਦਾ ਜਿਹੜਾ ਵੈਸਟ ਬੰਗਾਲ ਦਾ ਵੈਲਫੇਅਰ ਵਰਕਰਸ ਬੋਰਡ ਹੈਗਾ, ਉਹਨਾਂ ਨੇ ਰਿਟ ਪਾਈ ਸੀ ਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਪੁੱਛਿਆ ਵੀ ਸਾਨੂੰ ਦੱਸੋ ਵੀ ਇਹ ਕੀ ਕੀ ਕਰਦੇ ਹੋ ਤੁਸੀਂ, ਇਹ ਗੱਲ ਗਲਤ ਹੈ ਜੇ ਇਸ ਤਰ੍ਹਾਂ ਨਾਲ ਹੋ ਰਿਹਾ। ਅਗਲੀ ਤਰੀਕ ਜਿਹੜੀ ਹੈ ਗਿਆਰਾਂ ਸਤੰਬਰ ਪਾਈ ਹੈ। ਤੇ ਲਾਸਟ ਬਹੁਤ ਹੀ ਮਾੜੀ ਗੱਲ, ਅਮਰੀਕਾ ਨੇ ਜਿਹੜੇ ਫਲਸਤੀਨੀ, ਫਲਸਤੀਨ ਨੂੰ ਇੱਕ ਵੱਖਰਾ ਮੁਲਕ ਮੰਨਿਆ ਜਾਂਦਾ ਹੈ, ਬਹੁਤ ਸਾਰੇ ਮੁਲਕਾਂ ਨੇ ਉਹਨੂੰ ਜਿਹੜਾ ਮਾਨਤਾ ਦਿੱਤੀ ਹੋਈ ਹੈ ਤੇ ਚਾਰ ਮੁਲਕ ਜਿਹੜੇ ਆ, ਹੁਣ ਯੂਐਨਓ ਦੀ ਜਿਹੜੀ ਅਸੈਂਬਲੀ, ਜਨਰਲ ਅਸੈਂਬਲੀ ਹੋਣੀ ਹੈ, ਉਹਦੇ ਵਿੱਚ ਚਾਰ ਮੁਲਕਾਂ ਨੇ ਹੋਰ ਦੇ ਦੇਣੀ ਹੈ। ਉਹਦੇ 'ਚ ਫਰਾਂਸ ਹੈ, ਬਰਤਾਨੀਆ ਹੈ, ਆਸਟ੍ਰੇਲੀਆ ਹੈ ਤੇ ਕੈਨੇਡਾ ਹੈ, ਇਹਨਾਂ ਨੇ ਦੇ ਦੇਣੀ ਹੈ। ਪਰ ਅਮਰੀਕਾ ਨੇ ਉਹ ਜਿਹੜੇ ਅਧਿਕਾਰੀਆਂ ਨੇ ਯੂਐਨਓ ਦੀ ਇਸ ਜਨਰਲ ਅਸੈਂਬਲੀ ਲਈ ਉੱਥੇ ਜਾਣਾ ਸੀਗਾ ਨਿਊਯਾਰਕ ਦੇ ਵਿੱਚ, ਅਮਰੀਕਾ ਦੇ ਵਿੱਚ, ਉਹਨਾਂ ਦੇ ਵੀਜ਼ੇ ਕੈਂਸਲ ਕਰ ਦਿੱਤੇ। ਇਹ ਬਹੁਤ ਹੀ ਮਾੜੀ ਗੱਲ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।